ਬਿਆਸ ਦੇ ਨਾਲ ਲੱਗਦੇ ਕਈ ਪਿੰਡਾਂ ਤੇ ਪਾਣੀ ਦੀ ਮਾਰ ਪੈ ਰਹੀ ਹੈ। ਕਪੂਰਥਲਾ, ਪੱਟੀ, ਤਰਨਤਾਰਨ ਤੇ ਬਾਬਾ ਬਕਾਲਾ ਦੇ ਕਈ ਪਿੰਡਾਂ ਵਿੱਚ ਪਾਣੀ ਭਰ ਗਿਆ ਹੈ। ਕਿਸਾਨਾਂ ਦੀ ਹਜ਼ਾਰਾਂ ਏਕੜ ਫਸਲ ਪਾਣੀ ਦੀ ਲਪੇਟ ਵਿੱਚ ਆਈ ਹੈ। ਸੋ ਬਿਆਸ ਦੇ ਨਾਲ ਲੱਗਦੇ ਕਈ ਪਿੰਡਾਂ ਤੇ ਪਾਣੀ ਦੀ ਮਾਰ ਪਈ ਹੈ। ਦੱਸਦੇ ਕਿ ਪਿੰਡਾਂ ਨੂੰ ਜਾਣ ਵਾਲੇ ਰਸਤਿਆਂ ਤੇ ਕਈ ਕਈ ਫੁੱਟ ਪਾਣੀ ਭਰਿਆ। ਕਿਸਾਨਾਂ ਨੇ ਪ੍ਰਸ਼ਾਸਨ ਤੇ ਸਾਰ ਨਾ ਲੈਣ ਦਾ ਵੀ ਇਲਜ਼ਾਮ ਲਗਾਇਆ। ਫਾਜ਼ਿਲਕਾ ਵਿੱਚ ਵੀ ਸਤਲੁਜ ਦਰਿਆ ਦਾ ਪਾਣੀ ਦਾ ਪੱਧਰ ਇਸ ਵੇਲੇ ਵਧਿਆ ਹੋਇਆ। ਲੋਕਾਂ ਨੂੰ ਹੁਣ ਹੜ੍ਹ ਦਾ ਖਤਰਾ ਸਤਾਉਣ ਲੱਗਿਆ, ਜਿੱਥੇ ਫਸਲਾਂ ਦਾ ਨੁਕਸਾਨ ਤਾਂ ਹੋ ਹੀ ਰਿਹਾ, ਜਿਸ ਕਦਰ ਕਈ ਕਈ ਏਕੜ ਫਸਲ ਜਿਹੜੇ ਨੇ ਉਹ ਪਾਣੀ ਵਿੱਚ ਡੁੱਬੀ ਹੋਈ ਹੈ। ਪਿੰਡਾਂ ਨੂੰ ਜਾਣ ਵਾਲੇ ਰਸਤਿਆਂ ਤੇ ਵੀ ਕਈ ਕਈ ਫੁੱਟ ਪਾਣੀ ਭਰਿਆ। ਕਿਸਾਨਾਂ ਨੇ ਪ੍ਰਸ਼ਾਸਨ ਤੇ ਸਾਰ ਨਾ ਲੈਣ ਦੇ ਵੀ ਇਲਜ਼ਾਮ ਲਾਏ ਨੇ। ਲੋਕ ਆਪਣੇ ਤੌਰ ਤੇ ਹੀ ਜੂਝਦੇ ਹੋਏ ਆਪਣੀ ਪਰੇਸ਼ਾਨੀ ਨਾਲ ਨਜ਼ਰ ਆਏ ਨੇ। ਫਾਜ਼ਿਲਕਾ ਵਿੱਚ ਵੀ ਸਤਲੁਜ ਦਰਿਆ ਦਾ ਪਾਣੀ ਦਾ ਪੱਧਰ ਵਧਿਆ ਹੋਇਆ ਹੈ। ਦੱਸਦੇ ਕਿ ਹਿਮਾਚਲ 'ਚ ਭਾਰੀ ਮੀਂਹ ਕਰਕੇ ਮੈਦਾਨੀ ਇਲਾਕਿਆਂ ਵਿੱਚ ਵੀ ਪਾਣੀ ਦਾ ਪੱਧਰ ਵੱਧਦਾ ਜਾ ਰਿਹਾ ਹੈ। ਸੋ ਇੱਥੇ ਮੈਦਾਨੀ ਇਲਾਕਿਆਂ ਵਿੱਚ ਇਸ ਦਾ ਅਸਰ ਨਜ਼ਰ ਆ ਰਿਹਾ, ਜੋ ਇਸ ਵਾਰ ਪਹਾੜਾਂ ਤੇ ਕਹਿਰ ਟੁੱਟਿਆ ਹੈ। ਖਾਸ ਤੌਰ ਤੇ ਹਿਮਾਚਲ 'ਚ ਲਗਾਤਾਰ ਜੋ ਬੱਦਲ ਫਟਣ ਦੀਆਂ ਘਟਨਾਵਾਂ ਸਾਹਮਣੇ ਆਈਆਂ ਨੇ, ਉਸ ਦੇ ਚਲਦਿਆਂ ਮੈਦਾਨੀ ਇਲਾਕਿਆਂ ਵਿੱਚ ਪਾਣੀ ਦੀ ਮਾਰ ਹੋਰ ਵੀ ਪੈ ਰਹੀ ਹੈ। ਸੋ ਲੋਕਾਂ ਨੂੰ ਹੁਣ ਹੜ੍ਹ ਦਾ ਖਤਰਾ ਸਤਾ ਰਿਹਾ ਹੈ। ਲੋਕ ਆਪਣੇ ਤੌਰ ਤੇ ਹੀ ਇਸ ਪਰੇਸ਼ਾਨੀ ਨਾਲ ਜੂਝਦੇ ਨਜ਼ਰ ਆਏ ਨੇ। ਉੱਥੇ ਹੀ ਪ੍ਰਸ਼ਾਸਨ ਤੇ ਸਰਕਾਰ ਤੇ ਸਾਰ ਨਾ ਲੈਣ ਦੇ ਇਲਜ਼ਾਮ ਵੀ ਕਈ ਥਾਵਾਂ ਤੇ ਪਿੰਡ ਵਾਸੀਆਂ ਨੇ ਲਗਾਏ ਨੇ। ਪੰਜਾਬ ਦੇ ਕਈ ਇਲਾਕਿਆਂ ਵਿੱਚ ਇਸੇ ਤਰ੍ਹਾਂ ਦੇ ਨਾਲ ਪਾਣੀ ਦੀ ਮਾਰ ਪੈ ਰਹੀ ਹੈ। ਬਿਆਸ ਦੇ ਨਾਲ ਲੱਗਦੇ ਕਈ ਪਿੰਡਾਂ ਤੇ ਪਾਣੀ ਦੀ ਮਾਰ ਪਈ ਹੈ, ਜਿਸ ਦੇ ਚਲਦਿਆਂ ਕਿਸਾਨਾਂ ਦਾ ਨੁਕਸਾਨ ਵੀ ਹੋਇਆ ਹੈ।
ਪਾਣੀ ਤੋਂ ਉਹਦੇ ਹੈਗਾ ਵਾ ਲਪੜਾ ਵਾ ਦੋ ਗੁਲਾਬਾ ਹਾਰਾ ਡੁੱਬੇ ਟਾਣੀ ਟੂਣੀ ਰਾ।
ਸੋ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਜਿਸ ਕਦਰ ਪਾਣੀ ਹੀ ਪਾਣੀ ਹਰ ਪਾਸੇ ਨਜ਼ਰ ਆ ਰਿਹਾ ਹੈ। ਫਸਲਾਂ ਪਾਣੀ ਡੁੱਬੀਆਂ ਨੇ, ਸੜਕਾਂ ਪਾਣੀ ਵਿੱਚ ਡੁੱਬੀਆਂ ਨੇ, ਲੋਕ ਆਪਣੇ ਤੌਰ ਤੇ ਜੂਝਦੇ ਨਜ਼ਰ ਆ ਰਹੇ ਨੇ।
ਸਾਰਾ ਜਿਹੜੀਆਂ ਵਾ ਗੱਲਾਂ ਕਰਨੀਆਂ ਸੌਖੀਆਂ, ਔਰ ਜਿਹੜੇ ਸਾਡੇ ਲੀਡਰ ਆਉਂਦੇ ਆ ਉਹਨਾਂ ਨੂੰ ਸਿੰਸੀਅਰਲੀ ਮਿਲ ਕੇ ਕੰਮ ਕਰਨਾ ਚਾਹੀਦਾ। ਮੈਂ ਤਾਂ ਸਾਰੀਆਂ ਪਾਰਟੀਆਂ ਨੂੰ ਬੇਨਤੀ ਕਰੂੰਗਾ ਕਿ ਇਸ ਪਾਰਟੀ ਪੱਧਰ ਤੋਂ ਉੱਠ ਕੇ ਇਹ ਜਿਹੜੀ ਸਾਡੇ ਇਲਾਕੇ ਦੀ ਬਹੁਤ ਵੱਡੀ ਮੁਸੀਬਤ ਆ, ਇਹਦੇ ਹੱਲ ਲਈ ਜਿਵੇਂ ਕੁਲਦੀਪ ਸਿੰਘ ਸੰਘ ਨੇ ਇੱਕ ਪਲਾਨ ਬਣਾਇਆ, ਇਹਨਾਂ ਨੇ ਮਤਲਬ ਕਾਫੀ ਸਟੱਡੀ ਕੀਤੀ ਆ, ਔਰ ਸਾਰਿਆਂ ਨੂੰ ਇਕੱਠੇ ਹੋ ਕੇ ਤੇ ਜ਼ੋਰ ਨਾਲ ਲੜਨਾ ਚਾਹੀਦਾ। ਤੁਸੀਂ ਗੱਲ ਕੀਤੀ ਸੀ ਵੀ ਲੈਂਡ ਪੂਲਿੰਗ ਪਾਲਿਸੀ ਤੇ ਕੇਂਦਰ ਨੂੰ ਵੀ ਆਪਾਂ ਹਰਾਇਆ ਪਹਿਲਾਂ, ਹੁਣ ਪੰਜਾਬ ਨੂੰ ਵੀ ਹਰਾਇਆ। ਇਸ ਮਸਲੇ ਤੇ ਵੀ ਆਪਾਂ ਜਿੱਤ ਪ੍ਰਾਪਤ ਕਰਦੇ ਆ। ਮੈਂ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕਰੂੰਗਾ ਕਿ ਆਪਾਂ ਸਾਰੀਆਂ ਜਥੇਬੰਦੀਆਂ ਇਸ ਜਿਹੜਾ ਬਹੁਤ ਹੀ ਤਰਾਸਦੀ ਵਾਲਾ ਇਲਾਕਾ ਹੈ ਆਪਣਾ, ਇਹਨੂੰ ਮਤਲਬ ਬਚਾਉਣ ਵਾਸਤੇ ਕੰਮ ਕਰੀਏ।
ਸੋ ਇਹ ਤਸਵੀਰਾਂ ਦਿਖਾ ਰਿਹਾ ਤੁਹਾਨੂੰ, ਜਿਸ ਕਦਰ ਕਿਸਾਨਾਂ ਦੀ ਹਜ਼ਾਰਾਂ ਏਕੜ ਫਸਲ ਪਾਣੀ ਦੀ ਮਾਰ ਹੇਠ ਆਈ ਹੈ। ਲੋਕ ਜਿਹੜੇ ਨੇ ਖੱਜਲ ਖੁਆਰ ਹੁੰਦੇ ਪਰੇਸ਼ਾਨ ਤੇ ਇੱਥੇ ਮਦਦ ਦੀ ਵੀ ਉਡੀਕ ਕਰ ਰਹੇ ਨੇ। ਚਰਨਜੀਤ ਸਾਡੇ ਨਾਲ ਇਸ ਵੇਲੇ ਜੁੜ ਚੁੱਕੇ ਨੇ। ਚਰਨਜੀਤ, ਜਿਸ ਤਰ੍ਹਾਂ ਦੇ ਨਾਲ ਅਸੀਂ ਤਸਵੀਰਾਂ ਵੇਖ ਪਾ ਰਹੇ ਹਾਂ, ਖਾਸੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਕਿਸਾਨਾਂ ਨੂੰ, ਕੀ ਕੁਝ ਫਿਲਹਾਲ ਦੇ ਹਾਲਾਤ ਨੇ ਇਸ ਵੇਲੇ?
ਜੀ, ਇਹ ਖੇਤਰ ਸੁਲਤਾਨਪੁਰ ਲੋਧੀ ਦਾ ਮੰਡ ਖੇਤਰ ਆ ਬਾਊਪੁਰ, ਜਿੱਥੇ ਕਿ ਕਰੀਬ 17 ਤੋਂ 20 ਪਿੰਡਾਂ ਦੇ ਵਿੱਚ ਪਾਣੀ ਭਰ ਚੁੱਕਾ ਹੈ। ਆਰਜੀ ਬੰਨ੍ਹ ਟੁੱਟਣ ਕਾਰਨ ਇਹ ਖੇਤਰ ਜਿਹੜਾ ਇਹ ਪੂਰੀਆਂ ਜਿਹੜੀ ਫਸਲਾਂ, ਹਜ਼ਾਰਾਂ ਏਕੜ ਜਿਹੜੀ ਫਸਲ ਆ, ਉਹ ਬਿਲਕੁਲ ਹੜ੍ਹਾਂ ਦੇ ਵਿੱਚ ਤਬਾਹ ਹੋ ਚੁੱਕੀ ਆ। ਇੱਥੋਂ ਦੇ ਲੋਕ ਬਹੁਤ ਹੀ ਪਰੇਸ਼ਾਨ ਆ, ਘਰਾਂ ਦੇ ਵਿੱਚੋਂ ਪਸ਼ੂ ਕੱਢਣ ਲਈ, ਘਰਾਂ ਦੇ ਵਿੱਚੋਂ ਸਮਾਨ ਕੱਢਣ ਲਈ, ਕਿਉਂਕਿ ਪਾਣੀ ਹੁਣ ਜਿਹੜਾ ਲਗਾਤਾਰ ਵੱਧ ਰਿਹਾ, ਜਿਸ ਕਾਰਨ ਜਿਹੜਾ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਰਿਹਾ ਵਾ। ਲੋਕਾਂ ਨੇ ਇੱਥੋਂ ਤੱਕ ਐਲਾਨ ਕਰ ਦਿੱਤਾ ਕਿ ਸਰਕਾਰ ਜਿਹੜੀ ਆ ਮਹਿੰਗੀਆਂ ਜ਼ਮੀਨਾਂ ਦੀ ਲੈਂਡ ਪੂਲਿੰਗ ਕਰਦੀ ਆ, ਇੱਥੇ ਆਵੇ, ਇੱਥੇ ਆ ਕੇ ਸਾਡੀ ਲੈਂਡ ਪੂਲਿੰਗ ਕਰੇ। ਅਸੀਂ ਜ਼ਮੀਨਾਂ ਛੱਡਣ ਲਈ ਤਿਆਰ ਹਾਂ, ਸਾਨੂੰ ਇਸ ਦਾ ਮੁੱਲ ਦਿੱਤਾ ਜਾਵੇ, ਅਸੀਂ ਇੱਥੋਂ ਜਾਣਾ ਚਾਹੁੰਦੇ। ਇੱਥੇ ਕੋਈ ਸਾਡੇ ਪਰਿਵਾਰਾਂ ਨੂੰ, ਸਾਡੇ ਬੱਚਿਆਂ ਨੂੰ ਰਿਸ਼ਤਾ ਕਰਨ ਲਈ ਨਹੀਂ ਤਿਆਰ। ਹਰ ਸਾਲ ਅਸੀਂ ਹੜ੍ਹ ਦੇ ਵਿੱਚ ਡੁੱਬ ਜਾਂਦੇ ਆ, ਉਸ ਤੋਂ ਬਾਅਦ ਮੁਆਵਜ਼ਾ ਨਹੀਂ ਹੁੰਦਾ। ਅਸੀਂ ਫਸਲ ਦੇ ਉੱਤੇ ਕਰੀਬ 65,000 ਰੁਪਏ ਦੀ, 70,000 ਦੀ ਇੱਕ ਕਿੱਲੇ ਦੀ ਫਸਲ ਆਉਂਦੀ ਹੈ, ਜਿਸ ਤੇ 25,000 ਰੁਪਏ ਅਸੀਂ ਖਰਚਾ ਕਰ ਚੁੱਕੇ ਹਾਂ। ਕਰੀਬ 1.25 ਲੱਖ ਰੁਪਏ ਦਾ ਕਰਜ਼ਾ ਇੱਕ ਏਕੜ ਦੇ ਉੱਤੇ ਕਿਸਾਨਾਂ ਦੇ ਉੱਤੇ ਚੜ੍ਹ ਜਾਂਦਾ, ਜਿਸ ਦੇ ਨਾਲ ਲੋਕ ਕਿਸਾਨ ਜਿਹੜੇ ਆ ਖੁਦਕੁਸ਼ੀਆਂ ਕਰਨ ਲਈ ਮਜਬੂਰ ਹੋ ਜਾਂਦੇ, ਕਿਉਂਕਿ ਇੱਜ਼ਤਦਾਰ ਲੋਕ ਹੁੰਦੇ, ਜ਼ਿਮੀਂਦਾਰ ਲੋਕ ਹੁੰਦੇ ਆ। ਇਹਨਾਂ 50-50 ਕਿੱਲੇ, 10-10 ਕਿੱਲੇ ਕਿਸੇ ਕੋਲ ਦੇ। ਹੁਣ ਲਗਾਤਾਰ 2023 ਦੇ ਵਿੱਚ, 19 ਦੇ ਵਿੱਚ, ਉਸ ਤੋਂ ਬਾਅਦ ਹੁਣ ਹੜ੍ਹ ਆ ਚੁੱਕੇ ਆ, ਜਿਸ ਦੇ ਜਿਹੜੇ ਸਰਕਾਰਾਂ ਦੇ ਨੇ ਉਹਨਾਂ ਦੇ ਖਰਚੇ ਵੀ ਪੂਰੇ ਨਹੀਂ ਕੀਤੇ, ਇਹਨਾਂ ਨੂੰ ਕੋਈ ਕਿਸੇ ਤਰ੍ਹਾਂ ਦੀ ਰਾਹਤ ਨਹੀਂ ਦੇਣ ਦੇ, ਇੰਨੇ ਦੁਖੀ ਆ। ਅੱਜ ਉਹਨਾਂ ਨੇ ਇਹ ਵੀ ਐਲਾਨ ਕਰ ਦਿੱਤਾ ਕਿ ਲੈਂਡ ਪੂਲਿੰਗ ਕਰਨੀ ਹੈ, ਜਲੰਧਰ, ਚੰਡੀਗੜ੍ਹ, ਲੁਧਿਆਣੇ ਵਰਗੇ ਸ਼ਹਿਰਾਂ ਦੇ ਵਿੱਚ ਤੁਸੀਂ ਕਰਦੇ, ਇੱਥੇ ਆਣ ਕੇ ਕਰੋ, ਇੱਥੇ ਇੰਡਸਟਰੀ ਬਣਾਓ, ਇੱਥੇ ਤੁਸੀਂ ਟੂਰਿਸਟ ਪਲੇਸ ਬਣਾਓ, ਇੱਥੇ ਕਰੋ ਜੇਕਰ ਕਰਨੀ ਆ ਜੀ।
ਜੀ ਬਿਲਕੁਲ, ਔਰ ਇੱਥੇ ਹਰ ਵਾਰ ਦੇ ਹਾਲਾਤ ਇਸੇ ਤਰ੍ਹਾਂ ਦੇ ਨਾਲ ਨਜ਼ਰ ਆਉਂਦੇ ਨੇ, ਲੇਕਿਨ ਲੋਕ ਖੱਜਲ ਖੁਆਰ ਹੁੰਦੇ, ਪਰੇਸ਼ਾਨ ਹੁੰਦੇ ਨਜ਼ਰ ਆਉਂਦੇ ਨੇ। ਲੇਕਿਨ ਇੱਕ ਵਾਰ ਫੇਰ ਪ੍ਰਸ਼ਾਸਨ ਤੇ ਸਰਕਾਰ ਤੇ ਸਾਰ ਨਾ ਲੈਣ ਦੇ ਇਲਜ਼ਾਮ ਵੀ ਲੱਗ ਰਹੇ ਨੇ।
ਬਿਲਕੁਲ ਜੀ, ਸਰਕਾਰਾਂ ਜਦੋਂ ਅਸੀਂ ਪ੍ਰਸ਼ਾਸਨ ਦੇ ਨਾਲ ਗੱਲ ਕਰਦੇ ਹਾਂ, ਪ੍ਰਸ਼ਾਸਨ ਆਪਣਾ ਪੱਖ ਰੱਖਦਾ, ਪ੍ਰਸ਼ਾਸਨ ਕਹਿ ਰਿਹਾ ਅਸੀਂ ਲਗਾਤਾਰ ਇਹਨਾਂ ਦੀ ਮਦਦ ਕਰਦੇ ਹਾਂ, ਅਸੀਂ ਜਿਹੜੀ ਜਿਹੜੀ ਚੀਜ਼ ਦੀ ਸਹੂਲਤ ਆ, ਡਾਕਟਰਾਂ ਦੀ ਸਹੂਲਤ ਆ ਜਾਂ ਕੈਂਪ ਲਾਉਂਦੇ ਹਾਂ। ਪਰ ਜਦੋਂ ਅਸੀਂ ਗਰਾਊਂਡ ਜ਼ੀਰੋ ਦੇ ਉੱਤੇ ਉਹਨਾਂ ਦੇ ਲੋਕਾਂ ਦੇ ਵਿੱਚ ਜਾਂਦੇ ਹਾਂ ਤਾਂ ਉਹ ਆਰੋਪ ਲਾਉਂਦੇ ਆ ਕਿ ਸਾਡੇ ਤੱਕ ਕੋਈ ਵੀ ਮਦਦ ਨਹੀਂ ਪਹੁੰਚਦੀ, ਨਾ ਬੇੜੀਆਂ ਜਿਹੜੀਆਂ ਅਸੀਂ ਆਪਣੀਆਂ ਪ੍ਰਾਈਵੇਟ ਖਰੀਦੀਆਂ ਹੋਈਆਂ ਵਾ ਤੇ ਕੁਝ ਕੁ ਬੇੜੀਆਂ ਸੀਚੇਵਾਲ ਵੱਲੋਂ ਦਿੱਤੀਆਂ ਜਾਂ ਹੋਰ ਦਿੱਤੀਆਂ, ਆਰੋਪ ਜ਼ਰੂਰ ਲੱਗ ਰਹੇ ਨੇ।
ਜੀ ਜੀ
ਕੋਸ਼ਿਸ਼ ਚੱਲ ਰਹੀ ਹੈ, ਦੋਨਾਂ ਦੇ ਪੱਖ ਜਦੋਂ ਸੁਣਦੇ ਆ, ਕਿਸਾਨ ਵੀ ਆਰੋਪ ਲਗਾ ਰਹੇ ਨੇ, ਪਰ ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਜਿਹੜਾ ਪੂਰੇ ਪ੍ਰਬੰਧ ਕੀਤੇ ਹੋਏ ਆ। ਪਰ ਕਿਤੇ ਨਾ ਕਿਤੇ ਜਿਹੜੇ ਆ ਪ੍ਰਬੰਧ ਖੋਖਲੇ।
ਬਿਲਕੁਲ, ਜੇ ਪ੍ਰਬੰਧ ਕੀਤੇ ਹੁੰਦੇ ਤਾਂ ਇਹ ਹਾਲਾਤ ਸ਼ਾਇਦ ਨਾ ਬਣਦੇ, ਜਿਸ ਕਦਰ ਹਰ ਵਾਰ ਹੀ ਇਹਨਾਂ ਪਿੰਡ ਵਾਸੀਆਂ ਨੂੰ, ਕਿਸਾਨਾਂ ਨੂੰ ਜੂਝਣਾ ਪੈਂਦਾ ਹੈ। ਬਹੁਤ ਬਹੁਤ ਸ਼ੁਕਰੀਆ ਫਿਲਹਾਲ ਦੀ ਜਾਣਕਾਰੀ ਲਈ। ਲੇਕਿਨ ਇੱਥੇ ਜੋ ਨੁਕਸਾਨ ਹੁੰਦਾ ਉਸ ਦੀ ਭਰਪਾਈ ਨਹੀਂ ਹੋ ਪਾਉਂਦੀ ਔਰ ਹਰ ਵਾਰ ਇਸੇ ਤਰ੍ਹਾਂ ਦੇ ਹੀ ਹਾਲਾਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਜੋ ਹੁਣ ਦੇ ਹਾਲਾਤ ਬਣੇ ਹੋਏ ਨੇ।